ਅਸੀਂ ਪਹੁੰਚੇ ਹਾਂ ਪਿੰਡ ਪੋਨਾ ਦੇ ਵਿੱਚ, ਜੋ ਕਿ ਰਾਜਵੀਰ ਜਵੰਦਾ ਦਾ ਜੱਦੀ ਪਿੰਡ ਹੈ ਤੇ ਇਹ ਘਰ ਜਿੱਥੇ ਅਸੀਂ ਖੜੇ ਹਾਂ, ਇਹ ਘਰ ਵੀ ਉਸ ਦਾ ਹੀ ਹੈ। ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਜੀ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਪਿੰਡ ਦੇ ਵਿੱਚ ਜਦੋਂ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਪਹੁੰਚੀ ਤਾਂ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ ਤੇ ਇਸ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਵੀ ਰਖਾਏ ਹੋਏ ਸੀ, ਉਸ ਦੇ ਭੋਗ ਪੈ ਗਏ ਸਨ ਕਿ ਨਹੀਂ? ਸਰਪੰਚ ਸਾਹਿਬ, ਕਿਸ ਤਰ੍ਹਾਂ ਇਹ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਹੁਣ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ, ਕੀ ਕਹੋਗੇ ਤੁਸੀਂ ਵੀ?
ਗਮਗੀਨ ਮਾਹੌਲ ਬਣ ਗਿਆ, ਸਾਰੇ ਬੜੇ ਸਭ ਨੂੰ ਗਹਿਰਾ ਸਦਮਾ ਲੱਗਿਆ ਅਚਾਨਕ ਇਹ ਖਬਰ ਸੁਣ ਕੇ, ਕਿਉਂਕਿ ਅੱਜ ਉਹਦੀ ਦੇਹ ਅਰੋਗਤਾ ਲਈ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਸੀਗੇ ਤਾਂ ਕਿ ਉਹ ਤੰਦਰੁਸਤ ਹੋਵੇ। ਉਸੇ ਟਾਈਮ ਹੀ ਸਾਨੂੰ ਬਾਅਦ ਦੇ ਵਿੱਚ ਨਾਲ ਹੀ ਨਿਊਜ਼ ਮਿਲ ਗਈ ਵੀ ਉਹ ਅੱਜ ਸਾਨੂੰ ਛੱਡ ਕੇ ਚਲਾ ਗਿਆ।
ਜੀ।
ਉਸੇ ਟਾਈਮ ਹੀ ਗੁਰੂ ਘਰ ਦੇ ਵਿੱਚ ਮਾਹੌਲ ਬੜਾ ਦੁੱਖਦਾਈ ਸੀਗਾ, ਦੇਖਿਆ ਦੇਖਣ ਦੱਸਣਯੋਗ ਨਹੀਂ ਸੀਗਾ ਵੀ ਕਿੰਨੇ ਲੋਕ ਗਹਿਰੇ ਸਦਮੇ ਦੇ ਵਿੱਚ ਸੀਗੇ।
ਜੀ।
ਹਾਂਜੀ।
ਪਿੰਡ ਦੇ ਵਿੱਚ ਬੜਾ ਦੁਆਵਾਂ ਦਾ ਦੌਰ ਵੀ ਚੱਲਿਆ ਸੀ, ਅਰਦਾਸਾਂ ਵੀ ਹੋਈਆਂ ਸੀਗੀਆਂ, ਪਿੰਡ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਵੀ ਰਖਾਏ ਗਏ ਸੀਗੇ ਤੇ ਕਿਸੇ ਵੀ ਦੁਆ ਨੇ, ਅਰਦਾਸ ਨੇ ਜਾਂ ਕੋਈ ਦਵਾਈ ਨੇ ਵੀ ਕੋਈ ਅਸਰ ਨਹੀਂ ਕੀਤਾ ਜੀ।
ਦੇਖੋ ਜੀ, ਉੱਪਰ ਵਾਲੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਆਪਾਂ ਦੁਆਵਾਂ ਹੀ ਕਰ ਸਕਦੇ ਹਾਂ।
ਜੀ।
ਉਹਨੂੰ ਪਤਾ ਕੀ ਕਰਨਾ, ਅਸੀਂ ਦੁਆ ਤੇ ਦੁਆ ਇਹੀ ਕਰ ਸਕਦੇ ਹਾਂ, ਬਾਕੀ ਉੱਪਰ ਵਾਲੇ ਨੇ ਕਰਨਾ। ਕਿਉਂਕਿ ਹਮੇਸ਼ਾ ਜਿੰਨੇ ਵੀ ਤੁਸੀਂ ਕਦੇ ਦੇਖਿਆ ਹੋ ਚੰਗੇ ਬੰਦੇ, ਉਹ ਮਤਲਬ ਛੇਤੀ ਸਾਨੂੰ ਛੱਡ ਕੇ ਚਲੇ ਜਾਂਦੇ ਜਿਹੜਿਆਂ ਦੀ ਸਾਨੂੰ ਲੋੜ ਹੁੰਦੀ ਹੈ।
ਜੀ।
ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਿਆ ਗਿਆ।
ਵਿੱਚੋਂ ਇਹ ਵੀ ਖਬਰ ਆਈ ਸੀ ਸਰਪੰਚ ਸਾਹਿਬ ਕਿ ਮਤਲਬ ਵੀ ਉਹਦੀ ਹਾਰਟ ਦੀ ਧੜਕਣ ਜਿਹੜੀ ਦਿਲ ਦੀ ਧੜਕਣ ਦੁਬਾਰਾ ਇੱਕ ਵਾਰੀ ਸ਼ੁਰੂ ਹੋ ਗਈ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਦੱਸਿਆ ਸੀਗਾ ਇੱਦਾਂ ਦੀ?
ਹਾਂਜੀ, ਇੱਦਾਂ ਦੀ ਸੀਗੀ ਜੀ। ਪਹਿਲਾਂ ਇੱਕ ਵਾਰੀ ਹੋ ਗਿਆ ਸੀਗਾ, ਫਿਰ ਦੁਬਾਰਾ ਪਰਿਵਾਰ ਨੇ ਜਦੋਂ ਕਿਹਾ ਤਾਂ ਉਹਦੇ ਦੁਬਾਰਾ ਹਾਰਟ ਨੂੰ ਕੋਸ਼ਿਸ਼ ਕਰੀ ਗਈ ਅਤੇ
ਇਹ ਮੌਤ ਦੀ ਖਬਰ ਤੋਂ ਬਾਅਦ ਦੁਬਾਰਾ ਹੋਈ ਸੀ?
ਦੁਬਾਰਾ ਹੋਈ ਸੀਗੀ ਦੁਬਾਰਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਇੱਥੇ ਲਿਆਂਦੀ ਜਾਊਗੀ, ਇਹ ਸੰਸਕਾਰ ਇੱਥੇ ਹੀ ਹੋਏਗਾ?
ਹਾਂ, ਲਿਆਂਦੀ ਜਾਊਗੀ ਜੀ, ਲਿਆਂਦੀ ਜਾਊਗੀ।
ਤੇ ਕਦੋਂ ਦਾ ਸੰਸਕਾਰ ਰੱਖਿਆ ਹੈ?
ਕੱਲ੍ਹ ਤਕਰੀਬਨ ਅੰਦਾਜ਼ਾ 12 ਕੁ ਵਜੇ ਦਾ ਹੋਏਗਾ।
ਕੱਲ੍ਹ ਨੂੰ ਜੀ?
ਕੱਲ੍ਹ ਨੂੰ ਜੀ, ਕੱਲ੍ਹ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਥੇ ਪਿੰਡ ਦੇ ਵਿੱਚ ਮੌਜੂਦ ਲੋਕ ਨੇ ਜਿਹੜੇ ਪੂਰੀ ਤਰ੍ਹਾਂ ਰਾਜਵੀਰ ਜਵੰਦਾ ਦੇ ਘਰ ਇਕੱਠੇ ਹੋਏ ਹੋਏ ਨੇ ਤੇ ਬਕਾਇਦਾ ਉਹਨਾਂ ਦੀ ਮ੍ਰਿਤਕ ਦੇਹ ਹੈ ਜਿਹੜੀ ਅੱਜ ਸ਼ਾਮ ਤੱਕ ਇੱਥੇ ਪਹੁੰਚੇਗੀ ਤੇ ਕੱਲ੍ਹ 12 ਵਜੇ ਦੇ ਕਰੀਬ ਉਹਨਾਂ ਦਾ ਸੰਸਕਾਰ ਜਿਹੜਾ ਇੱਥੇ ਕੀਤਾ ਜਾਵੇਗਾ। ਔਰ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹਨਾਂ ਦੀ ਮੌਤ ਦੀ ਖਬਰ ਤੋਂ ਬਾਅਦ ਇੱਕ ਵਾਰੀ ਉਹਨਾਂ ਦੇ ਦਿਲ ਦੀ ਧੜਕਣ ਦੁਬਾਰਾ ਸ਼ੁਰੂ ਹੋਣ ਦੀ ਵੀ ਗੱਲ ਵੀ ਸਾਹਮਣੇ ਆਈ ਸੀ, ਪਰ ਫਿਰ ਉਸ ਤੋਂ ਬਾਅਦ ਦੁਬਾਰਾ ਜਿਹੜੀ ਉਹਨਾਂ ਦੀ ਮੌਤ ਦੀ ਖਬਰ ਹੈ ਉਹ ਕਨਫਰਮ ਹੋ ਗਈ ਹੈ ਤੇ ਹੁਣ ਇਸ ਤੋਂ ਬਾਅਦ ਜਿਹੜਾ ਸੰਸਕਾਰ ਹੈ ਇੱਥੇ ਕੱਲ੍ਹ ਯਾਨੀ ਕਿ ਵੀਰਵਾਰ ਨੂੰ ਇੱਥੇ ਕੀਤਾ ਜਾਵੇਗਾ। ਵੀਰਵਾਰ ਨੂੰ ਸੰਸਕਾਰ ਇੱਥੇ 12 ਵਜੇ ਦੇ ਕਰੀਬ ਪਿੰਡ ਪੋਨਾ ਦੇ ਵਿੱਚ ਹੋਵੇਗਾ ਤੇ ਰਾਜਵੀਰ ਜਵੰਦਾ ਦੀ ਮੌਤ ਦੇ ਨਾਲ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, ਜਗਰਾਉਂ। ਪਿੰਡ 'ਚ ਮਾਹੌਲ ਹੈ,
ਹਾਂਜੀ ਹਾਂਜੀ। ਗੱਲ ਨਹੀਂ ਹੁੰਦੀ ਇੰਨੀ ਜੀ। ਮਾਹੌਲ ਖਰਾਬ ਪਿੰਡ ਦਾ ਹੋ ਗਿਆ ਨਾ, ਗੱਲ ਨਹੀਂ ਹੋ ਰਹੀ ਇੰਨੀ ਜ਼ਿਆਦਾ।
ਸਾਰੇ ਪਿਆਰ ਕਰਦੇ ਸੀ ਉਹਨੂੰ ਪੂਰੇ
ਹਾਂਜੀ, ਸਾਰੇ ਪਿਆਰ ਕਰਦੇ ਸੀਗੇ, ਸਾਡੇ ਪਿੰਡ ਦਾ ਐਡਾ ਨਾਂ ਰੋਸ਼ਨ ਕੀਤਾ ਸੀਗਾ।
ਜੀ।
ਹਾਂਜੀ।
ਗੱਲਬਾਤ ਹੁਣ ਹੋ ਨਹੀਂ ਰਹੀ ਜੀ ਇੰਨੀ।
ਤੁਹਾਡੇ ਪਿੰਡ ਦੇ ਵਿੱਚ ਜਦੋਂ ਇਹ ਪਤਾ ਲੱਗਿਆ ਰਾਜਵੀਰ ਜਵੰਦਾ ਬਾਰੇ, ਤੁਸੀਂ ਪਿੰਡ 'ਚ ਸੀਗੇ?
ਹਾਂਜੀ, ਉਸ ਟਾਈਮ ਪਿੰਡ 'ਚ ਅਸੀਂ ਮੌਜੂਦ ਸੀ। ਅਸੀਂ ਸ਼ਾਮ ਦਾ ਟਾਈਮ ਸੀਗਾ, ਪਿੰਡ 'ਚ 12 ਕੁ ਵਜੇ ਉਹਨਾਂ ਦਾ ਕਰੀਬ ਐਕਸੀਡੈਂਟ ਹੋਇਆ। ਫਿਰ ਸਾਨੂੰ ਖਬਰ ਆਈ ਪਿੰਡ 'ਚ ਆਸ ਗੁਆਂਢ ਤੋਂ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋ ਗਿਆ ਹੈ, ਵੀਰ ਜੀ ਦਾ। ਅਤੇ ਰਾਜਵੀਰ ਜਵੰਦਾ ਉਸ ਟਾਈਮ ਪਹਿਲਾਂ ਪਹਿਲਾਂ ਕਾਫੀ ਟਾਈਮ ਪਿੰਡ 'ਚ ਗੇੜਾ ਮਾਰਦੇ ਸੀਗੇ ਅਤੇ ਆਸ-ਪਾਸ ਦੇਖਦੇ ਸੀਗੇ, ਸਾਨੂੰ ਪਤਾ ਲੱਗਦਾ ਸੀ ਜਦੋਂ ਲੰਘਦੇ ਆ। ਫਿਰ ਸਾਰਿਆਂ ਨੇ ਬਾਹਰ ਨਿਕਲ ਕੇ ਦੇਖਣਾ ਕਿ ਰਾਜਵੀਰ ਜਵੰਦਾ ਪਿੰਡ ਆਇਆ ਹੋਇਆ ਹੈ। ਵੈਸੇ ਮੇਰੇ ਪੇਰੈਂਟਸ ਸੀਗੇ ਜਿਹੜੇ, ਮੇਰੇ ਫਾਦਰ ਸਾਹਿਬ ਸੀਗੇ ਜਿਹੜੇ, ਇਹਨਾਂ ਦੇ ਕਜ਼ਨ ਸੀਗੇ, ਇਹਨਾਂ ਦੇ ਮੇਰੇ ਪਾਪਾ ਨੇ 20 ਸਾਲ ਕੰਮ ਕੀਤਾ ਸੀਗਾ। 20 ਸਾਲ ਅਸੀਂ ਇਹਨਾਂ ਦੇ ਘਰੇ ਛੋਟੇ ਛੋਟੇ ਹੁੰਦੇ ਸੀਗੇ ਅਸੀਂ ਉਸ ਟਾਈਮ, ਜਦੋਂ ਮੇਰੇ ਪਾਪਾ ਇਹਨਾਂ ਦੇ ਕੰਮ ਕਰਦੇ ਹੁੰਦੇ ਸੀਗੇ। ਮੀਨਿੰਗ ਮੇਰੇ ਪਾਪਾ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਪਾਲਿਆ ਸੀਗਾ। ਸਾਡਾ ਆਉਣਾ ਜਾਣਾ ਪਹਿਲਾਂ ਤੋਂ ਸੀ ਇਹਨਾਂ ਦੇ ਘਰ 'ਚ ਅਤੇ ਵਧੀਆ ਸੀ, ਫੈਮਿਲੀ ਵਧੀਆ ਸੀਗੀ, ਸਾਰਾ ਕੁਛ ਵਧੀਆ ਸੀ।
ਜੀ।
ਫੈਮਿਲੀ ਦੇ ਨਾਲ ਨਾਲ ਰਾਜਵੀਰ ਜਵੰਦਾ ਵੀਰ ਜੀ ਨਾਲ ਸਾਡੀ ਇੰਨੀ ਗੱਲਬਾਤ ਨਹੀਂ ਹੁੰਦੀ ਸੀ ਕਿਉਂਕਿ ਉਹ ਪਿੰਡ ਤੋਂ ਬਾਹਰ ਰਹਿੰਦੇ ਸੀ, ਹੁਣ ਬਾਹਰ ਰਹਿਣ ਲੱਗ ਗਏ ਸੀਗੇ। ਅਤੇ ਪਹਿਲਾਂ ਵਧੀਆ ਸੀ ਅਤੇ ਆਉਣਾ ਜਾਣਾ ਵੀ ਸੀਗਾ। ਜਦੋਂ ਬਸ ਪਤਾ ਲੱਗਿਆ ਸਾਰੇ ਪਿੰਡ 'ਚ ਤਾਂ ਸਾਰਿਆਂ ਨੇ ਬਹੁਤ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਜੋ ਵੀ ਅਖੰਡ ਪਾਠ ਪ੍ਰਕਾਸ਼ ਕਰਵਾਏ ਗਏ ਸਾਡੇ ਗੁਰਦੁਆਰਾ ਸਾਹਿਬ ਵਿੱਚ। ਸਾਰੇ ਗੁਰਦੁਆਰਾ ਸਾਹਿਬ ਜਾਂਦੇ ਸੀ, ਸ਼ਾਮ ਨੂੰ ਇੱਕ ਦੂਜੇ ਨਾਲ ਗੱਲਾਂ ਕਰਦੇ ਸੀ, ਵੀਰ ਜੀ ਠੀਕ ਹੋ ਕੇ ਆਉਣਗੇ।
ਤੇ ਹੁਣ ਅੱਜ ਜਦੋਂ ਪਤਾ ਲੱਗਿਆ ਉਹਨਾਂ ਦੀ ਮੌਤ ਬਾਰੇ ਤਾਂ ਪੂਰੇ ਪਿੰਡ 'ਚ ਕਿੱਦਾਂ ਦਾ ਮਾਹੌਲ ਆ?
ਹਾਂਜੀ, ਸਾਰਾ ਪਿੰਡ ਜੀ ਇਕੱਠਾ ਹੋਇਆ ਪਿਆ।
ਮਾਹੌਲ ਬਹੁਤ ਆਸ-ਪਾਸ ਤੁਹਾਨੂੰ ਪਤਾ ਹੀ ਹੈ ਮਾਹੌਲ, ਸਾਡਾ ਪਿੰਡ ਦਾ ਮਾਹੌਲ ਬਹੁਤ ਖਰਾਬ ਹੋ ਗਿਆ ਇਸ ਟਾਈਮ ਦੇਖ ਕੇ ਬੱਚੇ ਬੱਚੇ ਨੂੰ ਵੀ ਇੱਦਾਂ ਕਿ ਰਾਜਵੀਰ ਜਵੰਦਾ, ਸਾਰੇ ਦੁਖੀ ਆ।
ਸਾਰੇ ਦੁਖੀ ਆ ਜੀ। ਤੇ ਕਿਵੇਂ ਰਾਜਵੀਰ ਤੁਹਾਡੇ ਨਾਲ ਫਿਰ, ਜਿਵੇਂ ਤੁਸੀਂ ਛੋਟੇ ਹੁੰਦੇ ਤੋਂ ਉਹਨਾਂ ਦੇ ਘਰੇ ਜਾਂਦੇ ਸੀਗੇ, ਪੂਰਾ ਪਿਆਰ ਮਿਲਦਾ ਸੀ ਉਹਦੇ ਵੱਲੋਂ?
ਹਾਂਜੀ, ਵੀਰ ਜੀ ਵਧੀਆ। ਮੇਰੀ ਸਿਸਟਰ ਦੀ ਮੈਰਿਜ ਸੀਗੀ ਅਤੇ ਵੀਰ ਜੀ ਸਪੈਸ਼ਲ ਮੈਰਿਜ 'ਤੇ ਆਏ ਸੀ। ਜਦੋਂ ਵੀ ਕਿਸੇ ਕੋਈ ਪਿੰਡ 'ਚ ਇੱਦਾਂ ਦਾ ਕੋਈ ਫੰਕਸ਼ਨ ਵਗੈਰਾ ਹੁੰਦਾ ਸੀ, ਵੀਰ ਜੀ ਇਨਵਾਈਟ ਕੀਤੇ 'ਤੇ ਜ਼ਰੂਰ ਆਉਂਦੇ ਸੀਗੇ। ਉਹਨਾਂ 'ਚ ਐਟੀਟਿਊਡ ਜਾਂ ਈਗੋ ਨਹੀਂ ਸੀ ਉਹਨਾਂ 'ਚ ਵੀ ਮੈਂ ਇੱਕ ਸਿੰਗਰ ਹਾਂ ਜਾਂ ਮੈਂ ਇੱਕ ਉਸ ਪੋਜੀਸ਼ਨ 'ਤੇ ਹਾਂ ਜਿਸ ਪੋਜੀਸ਼ਨ 'ਤੇ ਕੋਈ ਨਹੀਂ ਕਿਸੇ ਨੂੰ ਬੁਲਾਉਂਦਾ।
ਉਹਨੂੰ ਵੀ ਸਾਰਾ ਪਿੰਡ ਪੂਰਾ ਪਿਆਰ ਕਰਦਾ ਸੀ?
ਕੋਈ ਫੰਕਸ਼ਨ, ਛੋਟਾ ਫੰਕਸ਼ਨ ਵੀ ਹੁੰਦਾ ਸੀਗਾ, ਆਮ ਪਿੰਡ 'ਚ ਹੁੰਦੇ ਨੇ, ਉੱਥੇ ਵੀ ਪਹੁੰਚ ਜਾਂਦੇ ਸੀਗੇ।
ਬਹੁਤ ਵਧੀਆ।
ਰਾਜਵੀਰ ਜਵੰਦਾ ਦਾ ਤੇ ਕਿਸ ਤਰ੍ਹਾਂ ਦੇ ਤੁਹਾਡੇ ਵਿਚਕਾਰ ਰਹਿੰਦੇ ਸੀਗੇ?
ਜਿੱਦਾਂ ਆਪਾਂ ਖੜ੍ਹੇ ਹਾਂ ਜੀ, ਇਸ ਤਰ੍ਹਾਂ ਹੀ।
ਹੂੰ।
ਮਤਲਬ ਪਿੰਡ 'ਚ ਪੂਰਾ ਪਿਆਰ ਮਿਲਦਾ ਸੀਗਾ ਜੀ।
ਬਹੁਤ, ਜਿੱਦਾਂ ਆਪਾਂ ਖੜ੍ਹੇ ਹਾਂ, ਇਸ ਤਰ੍ਹਾਂ ਰਹਿੰਦਾ ਸੀ ਪਿੰਡ 'ਚ।
ਤੇ ਹੁਣ ਪਿੰਡ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਲੱਗਿਆ ਉਹਦੀ ਮੌਤ ਦੀ ਖਬਰ ਤੋਂ ਬਾਅਦ, ਹੁਣ ਕਿੱਦਾਂ ਸਾਰੇ ਇਕੱਠੇ ਹੋਏ ਆ ਜੀ?
ਪੂਰੀ ਸੋਗ ਦੀ ਲਹਿਰ ਆਈ ਪਿੰਡ ਦੇ ਵਿੱਚ, ਪੂਰੀ ਜ਼ਿਆਦਾ।
ਅੱਛਾ, ਕਿ ਲੱਗਦਾ ਕਿ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਦਾ ਕੋਈ ਕਮੀ ਪੂਰੀ ਕਰ ਸਕਦਾ ਇੱਥੇ ਪਿੰਡ ਦੇ ਵਿੱਚ?
ਦੇਖੋ ਜੀ, ਇਹ ਤਾਂ ਹੁਣ ਮਹਾਰਾਜ ਨੂੰ ਪਤਾ ਕੌਣ ਕਮੀ ਪੂਰੀ, ਪਰ ਰਾਜਵੀਰ ਬਣਨਾ ਬਹੁਤ ਔਖਾ, ਕੋਈ ਰਾਜਵੀਰ ਨਹੀਂ ਬਣ ਸਕਦਾ।
ਹੂੰ। ਲੱਗਦਾ ਕਿ ਕਿਤੇ ਨਾ ਕਿਤੇ ਇੱਕ ਹੀਰਾ, ਇਕਲੌਤਾ ਹੀਰਾ ਇਸ ਦੁਨੀਆ ਤੋਂ ਵਿੱਚੋਂ ਚਲਾ ਗਿਆ।
ਦੇਖੋ ਜੀ, ਪੂਰਾ ਹੀਰਾ ਹੀ ਸੀਗਾ ਜੀ। ਮੇਰੇ ਹਿਸਾਬ ਨਾਲ ਇੰਨਾ ਸੁਨੱਖਾ ਕੋਈ ਇੰਡਸਟਰੀ ਦੇ ਵਿੱਚ ਨਹੀਂ ਹੋਣਾ ਰਾਜਵੀਰ ਜਿੰਨਾ, ਔਰ ਇੰਨਾ ਵਧੀਆ ਸੁਭਾਅ ਸੀ ਉਹਦਾ ਵੀ ਮੇਰੇ ਹਿਸਾਬ ਨਾਲ ਤਾਂ ਇੱਦੋਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੋਣਾ।
ਹੂੰ।
ਸਾਡੇ ਲਈ ਤਾਂ ਸਭ ਥੱਲੇ ਆ ਉਦੋਂ।
ਕੀ ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿਤੇ ਨਾ ਕਿਤੇ?
ਹੂੰ।
ਪੋਲੀਟੀਕਲ ਲੀਡਰ ਜਿਹੜੇ ਲਗਾਤਾਰ ਪਤਾ ਲੈਣ ਜਾਂਦੇ ਸੀ, ਉਹਨਾਂ ਨੂੰ ਵੀ ਘਾਟਾ।
ਪੂਰਾ ਪੂਰਾ ਘਾਟਾ ਹੀ। ਚਾਦਰੇ ਨਾਲ ਗਾਉਂਦਾ ਸੀਗਾ ਜੀ। ਅੱਜ ਕੱਲ੍ਹ ਦਾ ਕਲਾਕਾਰ ਪੈਂਟਾਂ ਸ਼ਰਟਾਂ ਨਾਲ ਪਾ ਕੇ ਲੈਂਦੇ ਆ, ਚਾਦਰ ਹਮੇਸ਼ਾ ਹੀ ਜਿੰਨੇ ਉਹਦੇ ਪ੍ਰੋਗਰਾਮ ਦੇਖੋਗੇ ਚਾਦਰਿਆਂ ਨਾਲ ਦੇਖੋਗੇ ਜੀ।
ਕਹਿੰਦੇ ਪਿੰਡ ਵਾਸੀਆਂ ਦੀ ਕਾਫੀ ਮਦਦ ਕਰਦਾ ਸੀ, ਹੜ੍ਹਾਂ ਦੇ ਵਿੱਚ ਵੀ ਮਦਦ।
ਪੰਜਾਬੀ ਬਹੁਤ ਬਹੁਤ ਮਦਦ ਕਰਦਾ ਸੀ ਹੜ੍ਹਾਂ 'ਚ, ਪੂਰਾ ਬਹੁਤ ਵਧੀਆ ਸੁਭਾਅ ਦਾ ਸੀਗਾ ਜੀ।
ਅੱਛਾ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਮੈਂਬਰ?
ਪਰਿਵਾਰ 'ਚ ਮਿਸਿਸ ਆ, ਦੋ ਬੱਚੇ ਆ ਜੀ, ਇੱਕ ਮਾਤਾ ਵਾ।
ਇਹ ਕਿਹਾ ਜਾ ਰਿਹਾ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ 2 ਸਾਲ ਪਹਿਲਾਂ।
ਹਾਂ, 2 ਕੁ ਸਾਲ ਪਹਿਲਾਂ ਡੈਥ ਹੋਈ ਸੀਗੀ।
ਅੱਛਾ, ਉਹ ਵੀ ਗਾਇਕ ਸੀਗੇ ਜਾਂ ਵੀ ਕੋਈ ਗੀਤਕਾਰ ਸੀ?
ਨਹੀਂ, ਉਹ ਪੰਜਾਬ ਪੁਲਿਸ ਸੀਗੇ, ਥਾਣੇਦਾਰ ਸੀਗੇ।
ਪੰਜਾਬ, ਅੱਛਾ,
ਹਾਂਜੀ।
ਹੁਣ ਇਹਨਾਂ ਦਾ ਸੰਸਕਾਰ ਵੀ ਇੱਥੇ ਹੀ ਹੋਏਗਾ ਕੱਲ੍ਹ ਨੂੰ ਜੀ?
ਥਾਣੇਦਾਰ ਸੀਗੇ।
ਹਾਂ, ਪੋਨੇ ਹੋਏਗਾ ਜੀ।
ਕਿੰਨੇ ਵਜੇ ਹੋਊਗਾ ਜੀ?
ਕੱਲ੍ਹ ਨੂੰ।
ਕੱਲ੍ਹ ਹੋਏਗਾ ਜੀ, 12-1 ਵਜੇ ਦੇ ਕਰੀਬ ਹੋਊਗਾ।
12-1 ਵਜੇ ਕਰੀਬ ਹੋਊਗਾ।
ਹਾਂ,
ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦੇ?
ਦਾਦੀ ਆ ਜੀ ਉਹਦੇ, ਚਾਚੀ ਆ, ਚੰਡੀਗੜ੍ਹੋਂ ਆਏ ਜੀ।
ਚੰਡੀਗੜ੍ਹੋਂ ਆਏ। ਅੱਛਾ, ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰ ਦਾ?
ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ ਜੀ 10 ਕੁ ਵਜੇ।
ਅਖੰਡ ਪਾਠ ਵੀ ਰਖਾਏ ਗਏ, ਕਿੰਨੀ ਦੇਰ?
ਹਾਂ, ਖੁਸ਼ੀ ਲਈ ਅਖੰਡ ਪਾਠ ਰਖਾਈ ਵੀ ਠੀਕ ਹੋ ਜੇ, ਪਰ ਸਾਰੇ ਪੰਜਾਬ ਨੇ ਰਖਾਈ ਅਖੰਡ ਪਾਠ ਦਾ, ਸਾਰੇ ਪੰਜਾਬ ਨੇ ਕੀ ਕੈਨੇਡਾ, ਅਮਰੀਕਾ, ਸਾਰੇ ਪਾਸੇ ਦੁਆਵਾਂ ਹੋਈਆਂ ਵੀ ਰਾਜਵੀਰ ਜਲਦ ਆਵੇ, ਜਲਦ ਆਵੇ, ਪਰ ਮਹਾਰਾਜ ਜੋ ਮਨਜ਼ੂਰ ਆ ਜੀ। ਕੋਈ
ਅੱਛਾ, ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ, ਉਹ ਇੱਥੋਂ ਗਏ ਸੀ, ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ?
ਨਹੀਂ, ਉਦੋਂ ਫਿਲਹਾਲ ਚੰਡੀਗੜ੍ਹ ਸੀ।
ਅੱਛਾ ਜੀ, ਚੰਡੀਗੜ੍ਹ।
ਹਾਂ, ਚੰਡੀਗੜ੍ਹ ਸੀ।
ਵੀਰ, ਤੁਹਾਡਾ ਕਿਵੇਂ ਪੁਰਾਣਾ ਸਾਥੀ ਸੀਗਾ ਜੀ?
ਹਾਂਜੀ ਵੀਰ ਜੀ, ਰਾਜਵੀਰ ਸਾਡੇ ਨਾਲ ਹੀ ਸੀ, ਨਾਲ ਹੀ ਪੜ੍ਹਿਆ ਸਾਡੇ ਨਾਲ ਹੀ, ਇਕੱਠੇ ਖੇਡੇ ਆ, ਨਾਲ ਹੀ ਇੱਥੋਂ ਹੀ ਸਾਡੇ ਨਾਲ ਹੀ ਇਕੱਠੇ ਰਹਿੰਦੇ ਸੀ ਜੀ। ਬਸ ਆ ਭਿਆਨਕ ਹਾਦਸਾ ਹੋਇਆ ਐਕਸੀਡੈਂਟ ਦਾ, ਉਹਦੇ ਨਾਲ ਅੱਜ ਸਵੇਰੇ ਜਦੋਂ ਪਤਾ ਲੱਗਾ ਸਾਰੇ ਪਿੰਡ ਨੂੰ ਬਹੁਤ ਮਹਿਸੂਸ ਕੀ ਹੋਇਆ, ਅੱਜ ਤੁਹਾਨੂੰ ਬੋਲ ਨਹੀਂ ਸਕਦੇ ਕੁਛ ਅਸੀਂ, ਇੰਨਾ ਮਹਿਸੂਸ ਹੋ ਰਿਹਾ, ਬਹੁਤ ਮਾੜਾ ਹੋਇਆ ਉਹਦੇ ਨਾਲ।
ਤੇ ਕਦੋਂ ਪਿੰਡ ਛੱਡ ਕੇ ਕਦੋਂ ਚਲਾ ਗਿਆ ਸੀਗਾ ਇਹ, ਤੇ ਇਹਦੇ ਵਿਆਹ ਹੋ ਗਿਆ ਸੀ, ਕਿੰਨੇ ਬੱਚੇ ਸੀ?
ਹਾਂ ਹਾਂਜੀ, ਇਹਦੀ ਮੈਰਿਜ ਹੋਈ ਜੀ, ਪਟਿਆਲੇ ਹੋਈ ਆ, ਦੋ ਬੱਚੇ ਆ, ਇੱਕ ਇਹਦੀ ਗੁੜੀਆ ਵਾ 6-7 ਸਾਲ ਦੀ ਆ, ਬੇਟਾ ਦਾ ਹੈਗਾ 4-5 ਸਾਲ ਦਾ। ਇੱਥੇ ਹੀ ਆਉਂਦਾ ਜਾਂਦਾ ਸੀ, ਪਰ ਮੋਹਾਲੀ ਸ਼ਿਫਟ ਹੋ ਗਿਆ ਸੀ, ਉੱਥੇ ਹੀ ਰਿਹਾਇਸ਼ ਸੀ ਇਹਦੀ, ਉੱਥੇ ਹੀ ਆਉਂਦਾ ਜਾਂਦਾ ਸੀ ਪਿੰਡ। ਹਾਂਜੀ, ਪਿੰਡ ਬਹੁਤ ਵਧੀਆ ਜੀ, ਆਉਂਦਾ ਜਾਂਦਾ ਪਿਆਰ ਨਾਲ, ਬਹੁਤ ਵਧੀਆ ਵਰਤਨ ਸੀ ਇਹਦੀ ਮੰਮੀ ਦਾ, ਉਹਦੇ ਡੈਡੀ ਦਾ, ਬਹੁਤ ਵਧੀਆ ਸੀ।
ਸਾਰੇ ਪਿੰਡ ਤੋਂ ਪੂਰਾ ਪਿਆਰ ਮਿਲਦਾ ਸੀ ਉਹਨੂੰ?
ਮੈਂ ਕਹਿੰਦਾ ਜੀ ਪੂਰਾ ਪਿਆਰ, ਹੁਣ ਸਾਰਾ ਪਿੰਡ ਦੇਖੋ, ਸਾਡਾ ਸਾਰਾ ਪਿੰਡ ਇੱਥੇ ਪਹੁੰਚਿਆ ਹੋਇਆ। ਹਾਂਜੀ, ਮੇਰਾ ਨਾਮ ਸ਼ਿਵ ਕੁਮਾਰ ਆ ਵੀਰ ਜੀ।